ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਤੇ ਟਾਈਮ ਹੋ ਚੁੱਕਾ ਜੀ 12 ਦਾ। ਘਰ ਦਾ ਕੰਮ ਜਿਹੜਾ ਸਾਰਾ ਹੋ ਗਿਆ। ਬਾਹਰ ਚੱਲ ਰਹੀ ਹੈ ਬਹੁਤ ਤੇਜ਼ ਹਵਾ ਹਨੇਰੀ ਦੀ ਤਰ੍ਹਾਂ। ਵਿਹੜੇ 'ਚ ਮਚਿਆ ਹੋਇਆ ਹੈ ਗੰਦ। ਵਿਹੜਾ ਅੱਜ ਆਪਾਂ ਸੁੰਬਰਿਆ ਨਹੀਂ, ਮੈਂ ਕਿਹਾ ਸ਼ਾਮ ਨੂੰ ਜਿਹੜਾ ਆ ਧੋ ਦੂੰਗੀ। ਤੇ ਹੁਣ ਲੱਗੀ ਸੀ ਜੀ ਮੈਂ ਤੜਕਾ ਲਾਉਣ। ਮੈਂ ਕਿਹਾ ਚਲੋ ਬਲੌਗ ਵੀ ਸ਼ੁਰੂ ਕਰ ਲੈਂਦੇ ਹਾਂ। ਤੇ ਥੋੜ੍ਹੀ ਦੇਰ ਪੱਖੇ ਨੀਚੇ ਬੈਠੀ ਸੀ ਹਵਾ ਲੈਣ ਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਫੀਲ ਹੋ ਰਹੀ ਹੈ ਬਾਹਰ। ਸਿਆਣੇ ਬੁੜੇ ਕਹਿੰਦੇ ਹੁੰਦੇ ਆ ਦੱਖਣ ਚੱਲਦਾ ਆ, ਦੱਖਣ ਦੀ ਹਵਾ ਚੱਲਦੀ ਆ ਤੇ ਉਹ ਗਰਮ ਹੁੰਦੀ ਹੈ ਨਾ। ਤੇ ਅੱਜ ਗਰਮੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹਵਾ ਜਿਹੜੀ ਬਾਹਰ ਚੱਲ ਰਹੀ ਆ। ਤੇ ਮੈਂ ਚੱਲੀ ਸੀ ਹੁਣ ਸਬਜ਼ੀ ਬਣਾਉਣ ਅਰਬੀ ਦੀ। ਅਰਬੀ ਕੱਟ ਕੇ ਧੋ ਸਵਾਰ ਕੇ ਮੈਂ ਪਹਿਲੇ ਹੀ ਰੱਖ ਦਿੱਤੀ ਸੀ। ਮੈਂ ਕਿਹਾ ਚਲੋ ਹੁਣ ਤੜਕਾ ਲਾ ਕੇ ਆਪਾਂ ਵਿਹਲੇ ਹੋਈਏ ਤਾਂ ਕਿ ਲੰਚ ਟਾਈਮ ਤੱਕ ਜਿਹੜੀ ਆਪਣੀ ਸਬਜ਼ੀ ਤਿਆਰ ਹੋਵੇ। ਥੋੜ੍ਹੀ ਜਿਹੀ ਅਰਬੀ ਸੀ, ਅੱਧਾ ਕੁ ਕਿੱਲੋ, ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਦੁਪਹਿਰ ਦੇ ਜਿਹੜਾ ਲੰਚ ਦਾ ਸਰ ਜੂਗਾ, ਸ਼ਾਮ ਨੂੰ ਫਿਰ ਕੁਛ ਹੋਰ ਬਣਾ ਲਾਂਗੇ ਦੇਖ ਕੇ। ਤੇ ਚਲੋ ਕੰਟੀਨਿਊ ਬਲੌਗ ਬਣਾਉਂਦੇ ਹਾਂ ਹੁਣ ਆਪਾਂ, ਤੁਹਾਡੇ ਨਾਲ ਬਣੇ ਰਹੋ ਬਲੌਗ 'ਚ ਇੱਦਾਂ ਹੀ। ਇੱਧਰ ਆ ਗਈ ਸੀ ਜੀ ਮੈਂ ਕਿਚਨ ਦੇ ਵਿੱਚ। ਇੱਕ ਸਾਈਡ ਧਰ ਦਿੱਤੀ ਹੈ ਕੜਾਹੀ, ਉਹਦੇ ਵਿੱਚ ਪਾ ਲਿਆ ਹੈ ਜੀ ਤੇਲ। ਅਰਬੀ ਬਣਾਵਾਂਗੇ ਆਪਾਂ ਫਰਾਈ ਕਰਕੇ। ਇੱਕ ਸਾਈਡ ਧਰੀ ਹੈ ਚਾਹ, ਕਿਉਂਕਿ ਚਾਹ ਅੱਜ ਹੈਗੀ ਹੈ ਜੀ ਮੇਰੀ ਲੇਟ, ਕਿਉਂਕਿ ਬਿੱਟੂ ਅੱਜ ਘਰ ਹੈ ਨਹੀਂ ਗੇ, ਉਹ ਗਏ ਹੋਏ ਆ ਕਿਸੇ ਕੰਮ ਬਾਹਰ। ਤੇ ਫਿਰ ਮੈਨੂੰ ਚਾਹ ਬਣਾਉਣ ਨੂੰ ਪਹਿਲਾਂ ਦਿਲ ਨਹੀਂ ਕੀਤਾ, ਹੁਣ ਥੋੜ੍ਹੀ ਜਿਹੀ ਨੇਸਤੀ ਜਿਹੀ ਪੈ ਰਹੀ ਆ। ਮੈਂ ਕਿਹਾ ਚਲੋ ਚਾਹ ਵੀ ਆਪਾਂ ਬਣਾ ਹੀ ਲੈਂਦੇ ਹਾਂ, ਹੈ ਨਾ। ਇੱਕ ਸਾਈਡ ਮੈਂ ਤੇਲ ਧਰ ਕੇ, ਇੱਕ ਸਾਈਡ ਚਾਹ ਧਰ ਕੇ, ਇੱਕ ਸਾਈਡ ਜਿਹੜਾ ਆ ਪਿਆਜ਼ ਵਗੈਰਾ ਸਬਜ਼ੀ ਜੋਗੇ ਤਿਆਰ ਕਰਨ ਲੱਗ ਗਈ। ਅਰਬੀ ਮੈਂ ਪਹਿਲੇ ਕੱਟ ਕੇ ਤਿਆਰ ਕਰਕੇ ਰੱਖ ਦਿੱਤੀ ਸੀਗੀ। ਤੇ ਨਾਲ ਦੀ ਨਾਲ ਜਿਹੜਾ ਆ ਹੁਣ ਮੈਂ ਤੜਕੇ ਦੀ ਤਿਆਰੀ ਕਰ ਲੂੰਗੀ। ਇੱਕ ਸਾਈਡ ਜਿਹੜਾ ਆ ਅਰਬੀ ਫਿਰ ਮੈਂ ਜਿਹੜੀ ਆ ਮਤਲਬ ਕਿ ਤਲ ਲੂੰਗੀ, ਤਲ ਕੇ ਬਣਾਵਾਂਗੇ ਆਪਾਂ ਅਰਬੀ। ਤੇ ਇੱਧਰ ਚਾਹ ਵੀ ਮੇਰੀ ਰਿੱਝ ਰਹੀ ਆ। ਹੁਣ ਤੜਕਾ ਲਗਾ ਕੇ ਫਿਰ ਅੰਦਰ ਬਹਿ ਕੇ ਜਿਹੜੀ ਆ ਮੈਂ ਚਾਹ ਪੀਊਂਗੀ। ਫਿਲਹਾਲ ਮੈਨੂੰ ਇਹ ਆ ਵੀ ਮੈਂ ਮਤਲਬ ਕਿ ਫਟਾਫਟ ਜਿੰਨਾ ਕੰਮ ਹੈਗਾ ਆਪਣਾ ਨਿਬੇੜ ਕੇ ਫਿਰ ਜਾ ਕੇ ਪੱਖੇ ਨੀਚੇ ਬੈਠੀ, ਕਿਉਂਕਿ ਕਿਚਨ ਵਿੱਚ ਵੀ ਕਾਫੀ ਜ਼ਿਆਦਾ ਮਤਲਬ ਕਿ ਨਾ ਇਸ ਟਾਈਮ ਸੇਕ ਜਿਹਾ ਹੋ ਜਾਂਦਾ। ਬਾਹਰੋਂ ਵਿੰਡੋ 'ਚੋਂ ਨਾ ਬਹੁਤ ਜ਼ਿਆਦਾ ਸੇਕ ਅਤੇ ਲਸ਼ਕੋਰ ਜਿਹੀ ਧੁੱਪ ਦੀ ਅੰਦਰ ਆਉਂਦੀ ਹੈ ਨਾ, ਉਹਦੇ ਨਾਲ ਬੜਾ ਮਤਲਬ ਗਰਮੈਸ਼ ਜਿਹੀ ਹੋ ਜਾਂਦੀ ਹੈ ਅੰਦਰ। ਤੇ ਫਿਰ ਮੈਨੂੰ ਇਹ ਆ ਵੀ ਫਟਾਫਟ ਜਿਹੜਾ ਕੰਮ ਆਪਾਂ ਨਿਬੇੜ ਲਈਏ, ਨਿਬੇੜ ਕੇ ਫਿਰ ਅੰਦਰ ਬਹਿ ਕੇ ਟਕਾਈ ਨਾਲ ਜਿਹੜੀ ਚਾਹ ਪੀਵਾਂਗੇ। ਇੱਕ ਵਾਰੀ ਤੜਕਾ ਵਗੈਰਾ ਲਾ ਕੇ ਮਤਲਬ ਕਿ ਫ੍ਰੀ ਹੋ ਜਾਈਏ। ਆਟਾ ਵਗੈਰਾ ਗੁੰਨ ਕੇ ਮੈਂ ਪਹਿਲੇ ਹੀ ਰੱਖ ਦੂੰਗੀ, ਤੇ ਤਾਂ ਕਿ ਬੱਚਿਆਂ ਦੇ ਸਕੂਲੋਂ ਆਉਂਦੇ ਹੋਏ, ਮਤਲਬ ਬੱਚਿਆਂ ਨੂੰ ਅੱਜ I think ਛੁੱਟੀ ਆ। ਏਕਮ ਟਿਊਸ਼ਨ ਗਿਆ ਹੈ, ਹਾਂਜੀ, ਏਕਮ ਟਿਊਸ਼ਨ ਗਿਆ ਹੈ ਅੱਜ, ਮਤਲਬ ਕਿ ਟਿਊਜ਼ਡੇ ਆ, ਅੱਜ ਬੱਚਿਆਂ ਨੂੰ ਛੁੱਟੀ ਹੈ ਸਕੂਲ ਦੀ। ਤੇ ਏਕਮ ਗਿਆ ਹੋਇਆ ਟਿਊਸ਼ਨ, ਉਹਦੇ ਆਉਂਦਿਆਂ ਨੂੰ ਫਿਰ ਮੈਂ ਸਾਰਾ ਕੰਮ ਨਿਪਟਾ ਕੇ ਵਿਹਲੀ ਹੋ ਕੇ ਜਿਹੜਾ ਮਤਲਬ ਕਿ ਫਿਰ ਬਹਿ ਜਾਊਂਗੀ। ਫਿਰ ਬੱਚੇ ਆ ਕੇ ਭੁੱਖ ਭੁੱਖ ਕਰਨ ਲੱਗ ਜਾਂਦੇ ਆ। ਤੇ ਵੈਸੇ ਵੀ ਸਵੇਰੇ ਉਹ ਬ੍ਰੇਕਫਾਸਟ ਨਹੀਂ ਕਰਕੇ ਗਿਆ ਹੈਗਾ ਤੇ ਆਉਣੇ ਵਾਲਾ ਹੀ ਆ ਵੈਸੇ ਹੁਣ ਟਿਊਸ਼ਨ ਤੋਂ।
ਤੇ ਉਹ ਵੀ ਆ ਕੇ ਚਾਹ ਵਗੈਰਾ ਵੀ ਮੰਗੂਗਾ, ਤੇ ਇਸ ਕਰਕੇ ਫਿਰ ਮੈਂ ਚਾਹ, ਅਸੀਂ ਬੈਠ ਕੇ ਬੱਚਿਆਂ ਨਾਲ ਚਾਹ ਇੰਜੋਏ ਕਰਾਂਗੇ ਅੱਜ। ਤੇ ਬਿੱਟੂ ਅੱਜ ਘਰੇ ਹੈ ਨਹੀਂ ਗੇ। ਚਲੋ ਜੀ, ਇੱਧਰ ਅਰਬੀ ਜਿਹੜੀ ਆ ਉਹ ਵੀ ਆਪਾਂ ਜਿਹੜੀ ਆ ਤਲਣੀ ਰੱਖ ਦਿੱਤੀ। ਥੋੜ੍ਹੀ ਜਿਹੀ ਅਰਬੀ ਆ, ਮਿੰਟ ਲੱਗਣਾ ਬਣਨੇ ਨੂੰ, ਦੇਰ ਨਹੀਂ ਲੱਗਣੀ ਹੈਗੀ। ਨਾਲ ਦੀ ਨਾਲ ਜਿਹੜਾ ਮੈਂ ਬਰਤਨ ਦੇ, ਮਤਲਬ ਕਿ ਕਿਚਨ ਦੇ ਵਿੱਚ ਬਰਤਨ ਵਗੈਰਾ ਜਿਹੜੇ ਨਾਲ ਦੀ ਨਾਲ ਕਲੀਨ ਕਰੀ ਜਾਣੇ ਆ, ਤਾਂ ਕਿ ਜਿਹੜਾ ਬਾਅਦ ਵਿੱਚ ਮੈਨੂੰ ਫਿਰ ਔਖਾ ਨਾ ਹੋਵੇ ਨਾ ਵੀ ਫਿਰ ਰਸੋਈ 'ਚ ਖੜ੍ਹ ਕੇ ਬਹੁਤ ਜ਼ਿਆਦਾ ਢੇਰ ਭਾਂਡਿਆਂ ਦਾ ਹੀ ਹੋ ਜਾਂਦਾ ਆ। ਬੱਚੇ ਪਾਣੀ ਵਾਲੇ ਗਲਾਸ, ਜਿੱਦਣ ਛੁੱਟੀ ਹੁੰਦੀ ਉੱਦਣ ਤਾਂ ਇੰਨੇ ਬਰਤਨ ਹੁੰਦੇ ਆ ਨਾ, ਉੱਦਣ ਤਾਂ ਸਾਰੀ ਦਿਹਾੜੀ ਵਾਸ਼ ਬੇਸ਼ਨ ਤੋਂ ਹੀ ਨਹੀਂ ਪਰੇ ਹੁੰਦਾ, ਇੰਨਾ ਮਤਲਬ ਕਿ ਭਰ ਦਿੰਦੇ ਆ ਬੱਚੇ ਵਾਸ਼ ਬੇਸ਼ਨ ਉਹਦੇ ਨਾਲ, ਗਲਾਸਾਂ ਨਾਲ, ਗਲਾਸ ਹੀ ਗਲਾਸ ਕਰ ਦਿੰਦੇ ਆ। ਪਾਣੀ ਪੀਂਦੇ ਆ ਚੱਲ ਵਿੱਚ, ਪਾਣੀ ਪੀਂਦੇ ਆ ਚੱਲ ਵਿੱਚ, ਤੇ ਸਾਰੀ ਦਿਹਾੜੀ ਬਸ ਫਿਰ ਭਾਂਡਿਆਂ 'ਚ ਹੀ ਨਿਕਲ ਜਾਂਦੀ ਹੈ। ਤੇ ਇੱਧਰ ਜਿਹੜੇ ਪਿਆਜ਼ ਵਗੈਰਾ, ਪਿਆਜ਼, ਅਦਰਕ, ਲਸਣ ਦਾ ਪੇਸਟ ਜਿਹੜਾ ਮੇਰਾ ਰੈਡੀ ਹੋ ਗਿਆ ਆ। ਤੇ ਇੱਕ ਸਾਈਡ ਮੇਰੀ ਅਰਬੀ ਦੇ ਵਿੱਚੋਂ ਹੀ ਮੈਂ ਜਿਹੜਾ ਆ ਤੇਲ ਲੈ ਕੇ, ਕਿਉਂਕਿ ਅਰਬੀ ਤਕਰੀਬਨ ਮੇਰੀ ਹੋ ਚੁੱਕੀ ਹੈ ਨਾ। ਤੇ ਇੱਧਰ ਪਾਤਾ ਆਪਾਂ ਜੀ ਜੀਰਾ, ਤੇ ਇਹ ਆਪਾਂ ਜਿਹੜਾ ਅਦਰਕ, ਲਸਣ, ਪਿਆਜ਼ ਦਾ ਜਿਹੜਾ ਪੇਸਟ ਬਣਾਇਆ ਆ, ਉਹ ਵੀ ਆਪਾਂ ਜਿਹੜਾ ਆ ਪਾ ਕੇ ਫਟਾਫਟ ਜਿਹੜਾ ਆ ਤੜਕਾ ਲਗਾਉਂਦੇ ਹਾਂ। ਹੁਣ ਇਸ ਟਾਈਮ ਇਹ ਹੁੰਦਾ ਵੀ ਫਟਾਫਟ ਤੜਕਾ ਲਗਾ ਕੇ ਜਾ ਕੇ ਅੰਦਰ ਨਾ ਘੰਟਾ 2 ਘੰਟੇ ਰੈਸਟ ਕਰੋ, ਜਾਨੂੰ ਆਪਾਂ ਮਤਲਬ ਕਿ ਲੰਚ ਬਣਾਉਣਾ ਆ। ਲੰਚ ਸਾਢੇ ਢਾਈ ਵਜੇ, 2:30 ਵਜੇ ਬਣਦਾ ਆ। ਅੱਗੇ ਮਤਲਬ 2:30 ਵਜੇ ਸਕੂਲੋਂ ਏਕਮ ਆਉਂਦਾ ਆ, ਉਦੋਂ ਮੈਂ ਲੱਗਦੀ ਹੁੰਦੀ ਹਾਂ, ਫਿਰ ਉਦੋਂ ਹੀ ਸਾਰੇ ਖਾਂਦੇ ਆ ਗਰਮ ਗਰਮ, ਨਾਲ ਦੀ ਨਾਲ ਰੋਟੀ ਜਿਹੜੀ ਆ ਖਾ ਲੈਂਦੇ ਆ। ਤੇ ਇੱਧਰ ਨਾਲ ਹੀ ਮੈਂ ਬਣਾ ਰਹੀ ਹਾਂ ਮਤਲਬ ਕਿ ਟਮਾਟਰਾਂ ਤੇ ਹਰੀ ਮਿਰਚ, ਉਹਦੀ ਵੀ ਮੈਂ ਪਿਊਰੀ ਬਣਾ ਲੂੰਗੀ ਤੜਕੇ ਵਿੱਚ ਪਾਉਣ ਨੂੰ, ਕਿਉਂਕਿ ਅਰਬੀ ਥੋੜ੍ਹੀ ਅੱਜ ਥੋੜ੍ਹਾ ਜਿਹਾ ਮਸਾਲਾ ਜ਼ਿਆਦਾ, ਮਸਾਲੇ ਵਾਲੀ ਅਰਬੀ ਬਣਾਵਾਂਗੇ ਤੇ ਜ਼ਿਆਦਾ ਤਾਂ ਮਸਾਲਾ ਹੀ ਨਜ਼ਰ ਆਊਗਾ ਅਰਬੀ ਦੇ ਵਿੱਚ, ਅਰਬੀ ਤਾਂ ਘੱਟ ਹੀ ਨਜ਼ਰ ਆਊਗੀ। ਤੇ ਇਹਦੀ ਵੀ ਪਿਊਰੀ ਬਣਾ ਕੇ ਫਟਾਫਟ ਜਿਹੜਾ ਆ ਮੈਂ ਲੱਗੀ ਹੋਈ ਹਾਂ ਜੀ ਤੜਕੇ ਨੂੰ ਕੰਮ ਨਿਬੇੜਨ। ਇੱਕ ਬਾਹਰ ਇੰਨੀ ਜ਼ਿਆਦਾ ਹਨੇਰੀ ਵਾਂਗੂ ਹਵਾ ਚੱਲ ਰਹੀ ਆ, ਜਿੰਨਾ ਗੰਦ ਮਚਿਆ ਹੋਇਆ ਨਾ ਬਾਹਰ, ਤੂੜੀ ਦੀ ਰੀਨ, ਇੰਨੀ ਜ਼ਿਆਦਾ ਤੂੜੀ ਆਈ ਹੋਈ ਹੈ ਨਾ ਬਾਹਰ, ਬਹੁਤ ਜ਼ਿਆਦਾ। ਤੇ ਹੁਣ ਸ਼ਾਮ ਨੂੰ ਜਿਹੜਾ ਆ ਨਾ ਮੈਂ ਵਿਹੜਾ ਜਿਹੜਾ ਆ ਸ਼ਾਮ ਨੂੰ ਕਲੀਨ ਕਰੂੰਗੀ। ਤੇ ਇੱਕ ਕਬੂਤਰਾਂ ਨੇ ਬਹੁਤ ਤੰਗ ਕੀਤਾ ਹੋਇਆ, ਇੰਨਾ ਉਹਦੇ ਸ਼ਟਰ ਦੇ ਉੱਤੇ ਇੰਨਾ ਲਿਆ ਕੇ ਡੱਕੇ, ਜੋ ਉਹਨਾਂ ਨੂੰ ਮਿਲਦਾ ਉਹਦੇ ਉੱਤੇ ਟੰਗਾਈ ਜਾਂਦੇ। ਮੈਂ ਡੇਲੀ ਝਾੜ ਝਾੜ ਕੇ ਮੇਰੀ ਬੱਸ ਹੋਈ ਪਈ ਆ ਉਹਨੂੰ ਵੀ। ਤੇ ਇੱਧਰ ਆਪਣਾ ਤੜਕਾ ਲੱਗ ਚੱਲਾ ਆ, ਤੇ ਉਹਦੇ ਵਿੱਚ ਆਪਾਂ ਜਿਹੜੇ ਰੂਟੀਨ ਦੇ ਮਸਾਲੇ ਆ ਉਹ ਵੀ ਐਡ ਕਰ ਦਿੱਤੇ ਆ, ਹਲਦੀ, ਮਿਰਚ ਤੇ ਨਮਕ ਤੇ ਗਰਮ ਮਸਾਲਾ ਹੈ ਨਾ, ਤੇ ਨਾਲ ਹੀ ਐਡ ਕਰਤੀ ਆਪਾਂ ਟਮਾਟਰ ਦੀ ਪਿਊਰੀ। ਇਹਨੂੰ ਅੱਛੀ ਤਰ੍ਹਾਂ ਨਾਲ ਜਿਹੜਾ ਹੈ ਰਝਾ ਕੇ ਤੇ ਉੱਧਰੋਂ ਅਰਬੀ ਫਿਰ ਜਿਹੜੀ ਆਪਾਂ ਵਿੱਚ ਐਡ ਕਰ ਦਾਂਗੇ। ਤੇ ਰਸ ਮਿੱਸੀ ਜਿਹੀ ਜਿਹੜੀ ਅਰਬੀ ਬਣਾਵਾਂਗੇ ਆਪਾਂ, ਨਾ ਬਹੁਤੀ ਡਰਾਈ ਤੇ ਨਾ ਬਹੁਤੀ ਤਰੀ ਵਾਲੀ, ਮਤਲਬ ਬਹੁਤਾ ਪਾਣੀ ਪਾਣੀ ਨਹੀਂ ਆਪਾਂ ਜਿਹੜਾ ਬਣਾਉਣਾ ਆ, ਰਸ ਮਿੱਸੀ ਜਿਹੀ ਸੁੱਕੀ ਸੁੱਕੀ ਜਿਹੀ ਸਬਜ਼ੀ ਬਣਾਵਾਂਗੇ, ਟੇਸਟੀ ਜਿਹੀ। ਤੇ ਅਰਬੀ ਦੀ ਸਬਜ਼ੀ ਬੱਚਿਆਂ ਨੂੰ ਬਹੁਤ ਘੱਟ ਪਸੰਦ ਆ, ਬਹੁਤ ਘੱਟ ਬੱਚੇ ਖਾਂਦੇ ਆ, ਤੇ ਬਿੱਟੂ ਬਹੁਤ ਖੁਸ਼ ਹੋ ਕੇ ਖਾਂਦੇ ਆ, ਉਹਨਾਂ ਕਰਕੇ ਬਣਾਉਣੀ ਪੈਂਦੀ ਆ, ਨਹੀਂ ਤਾਂ ਬੱਚੇ ਬਹੁਤ ਜ਼ਿਆਦਾ ਘੱਟ ਖਾਂਦੇ ਆ। ਤੇ ਇੱਧਰ ਕਿਚਨ ਵੀ ਮੈਂ ਨਾਲ ਦੀ ਨਾਲ ਜਿਹੜੀ ਆ ਖਾਲੀ ਕਰੀ ਜਾਂਦੀ ਆ।
ਗਰਮੀਆਂ ਵਿੱਚ ਹੁਣ ਇਹੀ ਰਿਹਾ ਕਰਨਾ ਹੈ ਵੀ ਫਟਾਫਟ ਸਬਜ਼ੀ ਬਣਾਓ ਤੇ ਏਸੀ ਲਾਓ ਤੇ ਅੰਦਰ ਬਹਿ ਜਾਓ। ਪਰ ਹਲੇ ਦਿਨ ਵਿੱਚ ਏਸੀ ਜਿਹੜੇ ਆ ਨਹੀਂ ਚੱਲੇ ਹੈਗੇ, ਏਸੀ ਸਿਰਫ ਰਾਤ ਨੂੰ ਹੀ ਚਲਾਈਦਾ ਆ। ਦਿਨ ਵਿੱਚ ਮੈਂ ਬਿਲਕੁਲ ਏਸੀ ਨਹੀਂ ਲਾਉਂਦੀ, ਫਿਰ ਏਸੀ ਦੇ ਵਿੱਚੋਂ ਬਾਹਰ ਨਿਕਲੋ ਨਾ ਧੁੱਪ 'ਚ ਗਰਮ ਸਰਦ ਹੋਣ ਵਾਲਾ ਕੰਮ ਹੋ ਜਾਂਦਾ ਆ। ਤੇ ਇੱਧਰ ਆਪਣੀ ਸਬਜ਼ੀ ਨੂੰ ਲੱਗ ਗਿਆ ਆ ਜੀ ਤੜਕਾ, ਤੇ ਹੁਣ ਆਪਾਂ ਦੇਵਾਂਗੇ ਇਹਨੂੰ ਢੱਕ ਕੇ ਰੱਖ, ਤੇ ਬਾਕੀ ਫਿਰ ਜਾ ਕੇ ਪੀਂਦੇ ਹਾਂ ਹੁਣ ਆਪਾਂ ਚਾਹ, ਕਿਉਂਕਿ ਚਾਹ ਦੀ ਵੀ ਬਹੁਤ ਜ਼ਿਆਦਾ ਤੋੜ ਲੱਗੀ ਹੋਈ ਆ ਅੱਜ। ਤੁਹਾਡੇ ਨਾਲ ਗੱਲਾਂ ਮਾਰਦੇ ਮਾਰਦੇ ਸਬਜ਼ੀ ਵੀ ਹੋ ਗਈ ਹੈ ਰੈਡੀ, ਕਿਉਂਕਿ ਥੋੜ੍ਹੀ ਜਿਹੀ ਹੋਈ ਸੀਗੀ। ਦੇਖੋ ਤੁਸੀਂ, ਜਮਾਂ ਹੀ ਥੋੜ੍ਹੀ ਜਿਹੀ ਸਬਜ਼ੀ ਬਣਾਈ ਹੈ ਅੱਜ ਮੈਂ, ਸਿਰਫ ਲੰਚ ਦਾ ਹੀ ਸਰਨਾ ਇਹਦੇ ਨਾਲ। ਨਾਲ ਆਪਾਂ ਬਣਾਵਾਂਗੇ ਦਹੀਂ ਰਾਇਤਾ। ਤੇ ਇੱਥੇ ਨਾ ਸ਼ਟਰ ਉੱਤੇ ਦੇਖੋ ਤੁਸੀਂ ਕਿੱਦਾਂ ਡੱਕੇ ਜਿਹੜੇ ਆ ਨਾ ਮੋਟੇ ਮੋਟੇ ਛਿਟੀਆਂ ਜਿਹੀਆਂ ਲਿਆ ਲਿਆ ਕੇ ਕਬੂਤਰਾਂ ਨੇ ਟੰਗਾਈਆਂ ਪਈਆਂ। ਇੰਨਾ ਨੇ ਤਾਂ ਨਾ ਨੱਕ 'ਚ ਦਮ ਕੀਤਾ ਪਿਆ ਹੈ। ਇੰਨਾ ਜ਼ਿਆਦਾ ਪਰੇਸ਼ਾਨ ਆ ਨਾ ਮੈਂ ਇਹਨਾਂ ਤੋਂ, ਮਤਲਬ ਕਿ ਦਿਨ ਵਿੱਚ ਮੈਂ 2-3 ਵਾਰ ਜਿਹੜਾ ਆ ਸ਼ਟਰ ਇਹ ਝਾੜਦੀ ਹੀ ਝਾੜਦੀ ਹਾਂ। ਦੇਖੋ ਇੱਦਾਂ ਫਸ ਜਾਂਦਾ। ਮੈਨੂੰ ਇਹ ਆ ਵੀ ਸ਼ਟਰ ਨਾ ਖਰਾਬ ਹੋ ਜਾਵੇ, ਹੈ ਨਾ। ਤੇ ਜਿੰਨਾ ਮੈਂ ਉਡਾਉਂਦੀ ਹਾਂ ਉਨਾ ਹੀ ਆ ਆ ਕੇ ਇੱਥੇ ਬਹਿੰਦੇ ਆ ਕਬੂਤਰ ਨਾ, ਬਹੁਤ ਪਰੇਸ਼ਾਨ ਕਰਦੇ ਆ। ਤੇ ਇੱਧਰ ਦੇਖੋ ਹਨੇਰੀ ਨਾਲ ਕਿੰਨਾ ਗੰਦ ਮਚਿਆ ਹੋਇਆ ਹੈ। ਹਵਾ ਸਾਰੀ ਦਿਹਾੜੀ ਜਿਹੜੀ ਚੱਲੀ ਹੈ ਨਾ ਖੇਤਾਂ ਦੇ ਵਿੱਚੋਂ, ਇੱਦਾਂ ਮਿੱਟੀ ਘੱਟਾ ਸਾਰਾ ਘਰ ਦੇ ਵਿੱਚ ਜਿੱਦਾਂ ਭਰਿਆ ਪਿਆ ਹੈ। ਦੇਖੋ ਤੁਸੀਂ ਕਿੰਨਾ ਗੰਦ ਜਿਹਾ, ਫਰਸ਼ ਕਿੰਨਾ ਗੰਦਾ ਹੋਇਆ ਆ ਤੇ ਬਹੁਤ ਜ਼ਿਆਦਾ ਜਿਹੜੀ ਗੰਦਗੀ ਮਚੀ ਪਈ ਸੀਗੀ। ਫਿਰ ਮੈਂ ਕਿਹਾ ਚਲੋ ਇਹਨੂੰ ਹੁਣ ਧੋ ਦਿੰਦੇ ਹਾਂ ਠੰਡੇ ਠੰਡੇ। ਧੋਂਦੇ ਧੋਂਦੇ ਦੇਖੋ ਮੈਨੂੰ ਹਨੇਰਾ ਹੋ ਗਿਆ ਇੱਕਦਮ। ਫਿਰ ਇੱਥੇ ਆ ਕੇ ਬਿੱਟੂ ਕਹਿੰਦੇ ਚੱਲ ਮੈਂ ਤੇਰੀ ਹੈਲਪ ਕਰਵਾ ਦਿੰਦਾ ਆ। ਉਹ ਵੀ ਖੇਤਾਂ ਵਿੱਚੋਂ ਆ ਗਏ ਸੀ, ਕਹਿੰਦੇ ਚੱਲ ਲਿਆ ਮੈਂ ਧੋਂਦਾ ਆ। ਅੱਗਿਓਂ ਦੀ ਗੇਟ ਦੇ ਮੂਹਰੇ ਮੂਹਰੇ ਰਹਿ ਗਿਆ ਸੀ ਜਦੋਂ ਉਹ ਆਏ, ਤੇ ਬਾਕੀ ਸਾਰਾ ਤਕਰੀਬਨ ਮੈਂ ਗੰਦ 'ਚ ਜਿਹੜਾ ਮਿੱਟੀ ਦਾ ਕੱਢ ਦਿੱਤਾ ਸੀ। ਮਤਲਬ ਇੰਨਾ ਜ਼ਿਆਦਾ ਕੂੜਾ ਕਬਾੜ ਆਇਆ ਹੋਇਆ ਸੀ ਨਾ ਹਨੇਰੀ ਨਾਲ, ਰੀਨ ਜੀ ਬਹੁਤ ਜ਼ਿਆਦਾ। ਜਦੋਂ ਝਾੜੂ ਵਗੈਰਾ ਲਾਓ ਨਾ, ਉਹ ਨਾ ਹੁਣ ਨੱਕ ਨੂੰ ਚੜ੍ਹਦੀ, ਉਹਦੇ ਨਾਲ ਬਹੁਤ ਕੋਲਡ ਹੋ ਜਾਂਦਾ, ਜ਼ੁਕਾਮ ਹੋ ਜਾਂਦਾ। ਅੱਜ ਕੱਲ੍ਹ ਇੰਨੀ ਜ਼ਿਆਦਾ ਮਿੱਟੀ ਆਈ ਹੁੰਦੀ ਆ। ਹੈਂ, ਇਹ ਸਵੇਰ ਨੂੰ ਪੱਟੂੰਗੀ। ਹੈਂ, ਆ ਜਨਰੇਟਰ ਵੱਲੋਂ ਵੀ ਕੱਢ ਦੋ ਹੁਣ, ਬਾਕੀ ਉਹ ਮਸ਼ੀਨ ਵਾਲਾ ਸਵੇਰ ਨੂੰ ਧੋਊਂਗੀ।